ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰ ਭਰਾਵਾਂ ਦਾ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਹੜੀ ਆਪਾਂ ਅੱਜ ਦੀ ਵੀਡੀਓ ਬਣਾ ਰਹੇ ਹਾਂ, ਉਹ ਆਪਣੇ ਫਾਰਮ ਦੇ ਉੱਤੋਂ ਕਵਰ ਕਰ ਰਹੇ ਹਾਂਗੇ ਵੀਰੇ। ਆਪਣੇ ਫਾਰਮ ਦਾ ਐਡਰੈਸ ਹੈ ਜਿਹੜਾ, ਉਹ ਪਿੰਡ ਮੱਤੀ ਆ ਤੇ ਜ਼ਿਲ੍ਹਾ ਮਾਨਸਾ ਗਾ ਬਾਈ ਜੀ। ਤੇ ਫੋਨ ਨੰਬਰ ਆਪਣਾ ਛਿਹੱਤਰ ਨੌਂ ਤਰੇਹਠ ਜ਼ੀਰੋ ਨੱਬੇ ਉੱਨੀ, ਛਿਹੱਤਰ ਨੌਂ ਤਰੇਹਠ ਜ਼ੀਰੋ ਨੱਬੇ ਉੱਨੀ। ਜਿਹੜੀ ਅੱਜ ਦੀ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਉਹ ਆਪਣੇ ਫਾਰਮ ਦੇ ਉੱਤੋਂ ਆ ਤੇ ਉਹਦੇ ਵਿੱਚ ਆਪਾਂ ਇੱਕ ਕੱਟੀ ਦੀ ਸੇਲ ਕਰਨੀ ਆ ਵੀਰੇ। ਕੱਟੀ ਦੀ ਪਹਿਲਾਂ ਤਾਂ ਉਮਰ ਸਾਲ ਦੀ ਉਮਰ ਆ ਵੀਰੇ ਕੱਟੀ ਦੀ, ਤੇ ਤੇ ਕੱਟੀ ਵੀਰੇ ਬਰੀਕ ਪਿੰਡੇ ਦੀ ਆ, ਜਮਾਂ ਐਨ ਬਰੀਕ ਪਿੰਡੇ ਦੀ ਆ ਤੇ ਸਿੰਗਲ ਹੱਡੀ ਦੀ ਕੱਟੀ ਆ ਬਾਈ ਜੀ। ਇਹ ਤਾਂ ਤੁਸੀਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ ਇਹ ਕੱਟੀ ਦੀ ਖੜਨੀ, ਤੇ ਸਿੰਗਾਂ ਦੀ ਬੱਤ ਚੈੱਕ ਕਰ ਸਕਦੇ ਹੋ ਵੀਰੇ। ਇੱਥੋਂ ਸਿੰਗ ਕੁੰਡੇ ਤੇ ਕਰੀ ਜਾਂਦੀ ਹੈਗੀ ਕੱਟੀ ਤੇ ਫੇਸ ਕੁਆਲਿਟੀ ਚੰਗੀ ਹੈਗੀ ਕੱਟੀ ਦੀ। ਕੱਲਾ ਕੱਲਾ ਥਣ ਗਾ, ਕੋਈ ਫੋਟ ਸੰਗ ਨਹੀਂ ਕੱਟੀ ਦੇ। ਤੇ ਬਾਕੀ ਇਹਦੀ ਮਾਂ ਗੀ ਜਿਹੜੀ, ਉਹ ਵੀ ਆਪਣੇ ਲਵੇ ਆ ਵੀਰੇ। ਅਸੀਂ ਇਹਦੀ ਮਾਂ ਤੇ ਇਹਦਾ ਇਹਦੀ ਮਾਂ ਹੁਣ ਸੂਣ ਵਾਲੀ ਹੈਗੀ ਬਾਈ ਜੀ। ਤੇ ਕੱਦ ਕਾਠ ਦੀ ਇਹਦੀ ਮਾਂ ਫੁੱਲ ਵੱਡੀ ਹੈਗੀ ਤੇ ਸਿੰਗਲ ਹੱਡੀ ਦੀ। ਪੂਰਾ ਚੈੱਕ ਕਰ ਸਕਦੇ ਹੋ ਤੁਸੀਂ ਮਾਂ ਦਾ ਇਹਦੀ ਦਾ। ਤੇ ਬਾਕੀ ਇੱਥੋਂ ਸਿੰਗਾਂ ਦੀ ਬਣਤਰ ਚੈੱਕ ਕਰ ਸਕਦੇ ਹੋ ਮਾਂ ਦੀ ਇਹਦੀ। ਜਿਹੜੀ ਇਹਦੀ ਮਾਂ ਦਾ ਰਿਕਾਰਡ ਆ ਵੀਰੇ, ਉਹ ਪੰਦਰਾਂ ਤੋਂ ਸੋਲਾਂ ਲੀਟਰ ਆਪਣੇ ਲਵੇ ਦਿੱਤਾ ਹੋਇਆ ਦੁੱਧ ਵੀਰੇ ਇਹਦੀ ਮਾਂ ਨੇ। ਤੇ ਇਹਦਾ ਜਿਹੜਾ ਰੇਟ ਆ ਕੱਟੀ ਦਾ ਬਾਈ ਜੀ, ਉਹ ਕੱਟੀ ਦਾ ਤੀਹ ਹਜ਼ਾਰ ਰੁਪਏ ਲੈਣ ਦੇਣ ਰੇਟ ਆ ਬਾਈ ਜੀ। ਤੇ ਫਿਰ ਮੌਕੇ ਤੇ ਮਾਣ ਤਾਣ ਨਹੀਂ ਹੋਊਗਾ ਇਹ 'ਚੋਂ।